ਲਓ ਜੀ ਦੋਸਤੋ, ਇਸ ਵਕਤ ਆਪਾਂ ਕਾਰੇ ਬਾਰੇ ਬੱਕਰਾ ਮੰਡੀ ਦੇ ਵਿੱਚ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਗੋਰੇ, ਚਿੱਟੇ, ਸੋਹਣੇ, ਕਾਲੇ, ਹਰ ਇੱਕ ਰੰਗ ਦਾ ਬੱਕਰਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਔਰ ਦੋਸਤੋ, ਇੱਥੇ ਲੋਕਾਂ ਦੇ ਵਿੱਚ ਰਸ਼ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਇੱਥੇ ਖੜੇ ਆ ਔਰ ਛੋਟੇ ਬੱਚੇ, ਵੱਡੇ ਬੱਚੇ ਸਾਰੇ ਆਏ ਹੋਏ ਆ। ਔਰ ਖਰੀਦਦਾਰੀ ਦਾ ਧੁੱਪ ਦੇ ਵਿੱਚ ਕਿੰਨਾ ਜ਼ੋਰ ਆ। ਗਰਮੀ ਦਾ ਮੌਸਮ ਹੈ, ਲੋਕ ਏਸੀ 'ਚ ਬੈਠੇ ਆ, ਪਰ ਸਤਾਰਾਂ ਤਰੀਕ ਦੀ ਬਕਰੀਦ ਹੈ ਜੋ ਕਿ ਆਪਣੇ ਦੇਸ਼ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਆਹ ਬੱਕਰੇ ਕਿੰਨੇ ਵਧੀਆ ਵਧੀਆ, ਦੇਖੋ ਰੰਗ ਬਰੰਗੇ ਬੱਕਰੇ, ਔਰ ਇਹ ਸਾਰੇ ਵਿਕਣ ਵਾਸਤੇ ਆਏ ਹੋਏ ਆ ਕਿਉਂਕਿ ਮੁਸਲਿਮ ਕੌਮ ਦੇ ਵਿੱਚ ਬਕਰੀਦ ਵਾਲੇ ਦਿਨ ਕੁਰਬਾਨੀ ਦੇਣਾ ਬੜਾ ਸ਼ੁਭ ਮੰਨਿਆ ਜਾਂਦਾ ਦੋਸਤੋ। ਔਰ ਇੱਥੇ ਸਿਰਫ ਪੰਜਾਬ ਹੀ ਨਹੀਂ, ਲੁਧਿਆਣਾ ਹੀ ਨਹੀਂ, ਸਹਾਰਨਪੁਰ ਯੂਪੀ ਤੋਂ ਵੀ ਆਪਣੇ ਮੁਸਲਿਮ ਭਾਈਚਾਰੇ ਦੇ ਲੋਕ ਆਏ ਹੋਏ ਆ। ਤੁਸੀਂ ਦੇਖ ਸਕਦੇ ਹੋ ਬਕਰੀਦ ਬੜੀ ਸ਼ਰਧਾ ਔਰ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਆ ਤੁਸੀਂ ਦੇਖ ਸਕਦੇ ਹੋ ਆਪ ਕਿੰਨਾ ਆਹ ਇਹਦੇ ਗਲੇ 'ਚ ਇਤਨੇ ਪਟੇ ਕਿਉਂ ਡਾਲੇ ਹੋਏ ਆ? ਸ਼ੌਕ ਨਾਲ। ਦੇਖੋ ਕਿਤਨਾ ਬੜਾ ਬੱਕਰਾ, ਦੇਖੋ ਕੀ ਬਾਤ ਹੈ, ਕੀ ਬਾਤ ਹੈ। ਇਹਦੀ ਨਸਲ ਵੀ ਹੈ ਜੀ ਕੋਈ ਤੋਤਾਪੁਰੀ। ਆ ਤੁਸੀਂ ਦੇਖ ਸਕਦੇ ਹੋ ਤੋਤਾਪੁਰੀ ਇਹ ਨਸਲ ਹੈ ਇਹਦੀ। ਔਰ ਇਹ ਵੀ ਕੋਈ ਨਾ ਕੋਈ ਖਰੀਦ, ਦੇਖੋ ਪੈਰਾਂ 'ਚ ਕੜੇ ਪਾਏ ਹੋਏ ਆ, ਕੀ ਬਾਤ ਹੈ। ਔਰ ਗਲੇ ਦੇ ਵਿੱਚ ਹਾਰ ਦੇਖੋ ਬੱਕਰਾ, ਔਰ ਬੱਕਰੇ ਦੇ ਵਿੱਚ ਰੰਗ ਦੇਖੋ, ਕੁਦਰਤ ਨੇ, ਅੱਲਾਹ ਤਾਲਾ ਨੇ ਕਿੰਨੇ ਵਧੀਆ ਤਰੀਕੇ ਨਾਲ ਇਹ 'ਚ ਰੰਗਾਂ ਦੀ ਡਿਜ਼ਾਈਨਿੰਗ ਕੀਤੀ ਆ। ਔਰ ਆ ਦੇਖੋ ਤੁਸੀਂ ਹਰ ਪਾਸੇ ਬਹੁਤ ਸੋਹਣੇ ਸੋਹਣੇ ਬੱਕਰੇ ਬੱਕਰੀ। ਇਹ ਕਿੰਨੇ ਦਿਨ ਤੋਂ ਲੱਗੀ ਹੈ ਜੀ ਇਹ ਬੱਕਰਾ ਮੰਡੀ?
ਇਹ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣੇ ਤੋਂ।
ਤੁਸੀਂ ਲੁਧਿਆਣੇ ਤੋਂ ਹੀ ਹੋ। ਤੇ ਤੁਸੀਂ ਭਾਈ ਸਾਹਿਬ ਕਿਹੜੀ ਜਗ੍ਹਾ ਤੋਂ ਆਏ ਹੋ?
यूपी से।
ਯੂਪੀ ਸੇ? ਕੌਣ ਸੇ ਜ਼ਿਲ੍ਹੇ ਸੇ?
जिला सहारनपुर।
ਜ਼ਿਲ੍ਹਾ ਸਹਾਰਨਪੁਰ ਯੂਪੀ ਤੋਂ ਵੀ। ਤੁਸੀਂ ਉੱਥੋਂ ਬੱਕਰੇ ਲੈ ਕੇ ਆਏ ਹੋ?
ਜੀ।
ਇੱਥੇ ਬਕਰੀਦ ਵਾਸਤੇ ਦੀ ਕੁਰਬਾਨੀ ਦੇਣ ਵਾਸਤੇ। ਤੇ ਕੀ ਤੁਹਾਡੇ ਸਹਾਰਨਪੁਰ ਦੇ ਵਿੱਚ ਬੱਕਰੇ ਨਹੀਂ ਵਿਕਦੇ?
ना।
ਉੱਥੇ ਕਿਉਂ ਨਹੀਂ ਵਿਕਦੇ?
कम बिके उधर।
ਉੱਥੇ ਕਮ ਵਿਕਤੇ ਆ, वहाँ रेट कम लगता है?
वहाँ बड़ा बकरा नहीं बिकता वहाँ।
बच्चा बिकता है। अच्छा, वहाँ पे रेट कम लगता है, ज्यादा लगता है?
रेट तो बड़ा लगता है वहाँ भी।
रेट बढ़िया लगता है लेकिन कम लगता है।
उधर मझ का हिस्सा होता है।
उधर
मझ का हिस्सा होता है, यहाँ बकरा चलता है पंजाब में।
अच्छा, देखो ना, पते की बात तो आप बताओ ना, भाईजान बता रहा हमारा।
हाँ, आप हाजी हो?
हाँ, हाजी मोहम्मद गुलबहार।
हाँ, हाजी मोहम्मद।
गुलबहार।
अच्छा, आप कितने बक... आप भी सहारनपुर से आए हो?
जी, हम अ, रहने वाले पीछे सहारनपुर से हैं, रहते थे लुधियाना, बत्तीस साल हो गया।
लुधियाना। तो जो आप यूपी से आए हो, सहारनपुर से, कितने बकरे लेके आए हो?
सत्तर।
सत्तर। ट्रक में लाए हो?
जी, ट्रक में लाया।
हाँ, ट्रक में लेके आए, दो ट्रक में।
दो ट्रकों में सत्तर बकरे लेके आए हो।
दो ट्रक।
हाँ, खुले डुल्ले लेके आना पड़ता है।
हाँ, तो कितने बिक गए हैं?
बिक गए दी थी।
बिक गए। बीस तीस बिक गए।
बीस तीस बिक गए हैं, अभी चालीस पचास पड़े हैं।
हाँ।
ਦੋਸਤੋ, ਤੁਸੀਂ ਸੁਣ ਸਕਦੇ ਹੋ, ਦੇਖੋ ਛੋਟਾ ਜਿਹਾ ਬੱਚਾ ਵੀ ਬੱਕਰਾ ਲੈ ਕੇ ਘੁੰਮ ਰਿਹਾ ਔਰ ਬੱਕਰਾ ਬੱਕਰੇ ਬੱਚੇ ਨੂੰ ਖਿੱਚ ਰਿਹਾ, ਬੱਚਾ ਬੱਕਰੇ ਨੂੰ ਖਿੱਚ ਰਿਹਾ। ਦੇਖੋ, ਦੋਨੋਂ ਇੱਕੋ ਜਿਹੇ ਆ ਔਰ ਇੱਕ ਦੂਜੇ ਨੂੰ ਖਿੱਚ ਰਹੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਰੌਣਕ ਲੱਗੀ ਹੋਈ ਆ। ਆਓ ਜੀ, ਦੂਸਰੀ ਨਸਲ ਦਾ ਵੀ ਤੁਹਾਨੂੰ ਬੱਕਰਾ ਅੱਜ ਇੱਥੇ ਬੱਕਰਾ ਮੰਡੀ ਦੇ ਵਿੱਚ ਦਿਖਾਣੇ ਆ।
ਦੁੰਬਾ ਜੀ, ਦੁੰਬਾ ਜੀ, ਦੁੰਬਾ
ਦੁੰਬਾ ਕਹਿੰਦੇ ਆ ਜੀ ਉਹਨੂੰ, ਦੁੰਬਾ। ਪਹਿਲਾਂ ਤੁਹਾਨੂੰ ਇੱਕ ਤੋਤਾਪੁਰੀ ਬੱਕਰਾ ਦਿਖਾਇਆ। ਆਹ ਦੇਖੋ ਬੱਕਰੇ, ਕੀ ਬਾਤ ਹੈ! ਰੰਗ ਦੇਖੋ, ਅੱਲਾਹ ਤਾਲਾ ਨੇ ਕਿੰਨੇ ਸੋਹਣੇ ਇਹਦੇ ਵਿੱਚ ਭਰੇ ਆ।
अजमेरी ने।
ਹਾਂ, ਇਹ ਅਜਮੇਰ ਸੇ ਹੈ?
हाँ, अजमेर से।
ਆ ਦੇਖੋ ਜੀ, ਭਾਈ ਸਾਹਿਬ ਅਜਮੇਰ ਤੋਂ ਆਏ ਹੋ?
हाँ, अजमेर हूँ।
कितने बकरे लेके आए हो?
बकरा तो पचास ले गया।
पचास बकरा अजमेर से लाए हो?
हाँ जी।
कितना बेच दिया?
बेच दिया बीस।
पचास में से बीस बेच दिया?
बेच दिया।
अभी क्या सतारह तारीख को बकरीद है?
हाँ, सतारह तारीख को है।
तब तक सभी बिक जाएंगे?
सभी बिक जाएगा, एक ही नहीं रखेगा।
ठीक है, आप क- इसको कब से पालते हो?
पालना तो बहुत हो गया, कई दो साल हो गया, कई सोलह महीना।
ये बकरा कितने साल का है?
ये दो साल का है।
दो साल का है ये वाला?
हाँ, ये भी दो साल का है।
ਦੋਸਤੋ, ਤੁਸੀਂ ਦੇਖ ਸਕਦੇ ਹੋ ਦੋ ਦੋ ਸਾਲ ਦੇ ਬੱਕਰੇ ਔਰ ਇਹ ਅਜਮੇਰ ਤੋਂ ਵੇਚਣ ਆਏ ਹੋਏ ਆ। ਪੰਜਾਹ ਬੱਕਰੇ ਭਾਈ ਸਾਹਿਬ ਲੈ ਕੇ ਆਏ ਸੀ। क्या नाम क्या आपका?
अब्दुल सत्तार।
ਅਬਦੁਲ ਸਤਾਰ। ਲਓ ਜੀ, ਆਪਾਂ ਇੱਕ ਹੋਰ ਨਵੀਂ ਨਸਲ ਦਾ ਬੱਕਰਾ ਭਾਈ ਸਾਹਿਬ ਆਪਾਂ ਨੂੰ ਦਿਖਾਉਂਦੇ ਆ ਤੁਹਾਨੂੰ ਹੋਰ ਵੀ। ਇਹ कौन? ये दुम्बा, ये बकरा तो नहीं है, तो भेड़, जिसको भेडू, ये तो भेडू है।
ਅਲੱਗ ਅਲੱਗ ਨਸਲ ਦਾ ਜੀ ਇਹ।
हैं?
ਭੇਡੂ ਹੋਰ ਹੁੰਦਾ ਜੀ, ਭੇਡੂ ਹੋਰ ਹੁੰਦਾ ਜੀ ਇਹ।
ये सऊदी में मिलता है, सऊदी में मिलता है, पाकिस्तान में मिलता है।
पाकिस्तान में ज्यादा चलता है। ਪਾਕਿਸਤਾਨ ਦੀ ਨਸਲ ਦਾ ਇਹ।
ਦੋਸਤੋ, ਸਾਊਦੀ ਅਰੇਬੀਆ ਦੇ ਵਿੱਚ ਇਹਦੀ ਕੁਰਬਾਨੀ ਦਿੱਤੀ ਜਾਂਦੀ ਆ, ਇਹਨੂੰ ਕਹਿੰਦੇ ਆ ਦੁੰਬਾ। ਔਰ ਦੇਖੋ ਤੁਸੀਂ, ਪਰ ਇਹ ਇਸ ਵੇਲੇ ਆਪਾਂ ਸਾਊਦੀ ਅਰੇਬੀਆ 'ਚ ਨਹੀਂ ਆ, ਇਸ ਵੇਲੇ ਆਪਾਂ ਇੰਡੀਆ ਦੇ ਵਿੱਚ ਆ, ਭਾਰਤ ਵਿੱਚ ਆ।
ਇਹਦੀ ਕੀਮਤ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਔਰ ਦੇਖੋ ਇਹਦੀ ਕੀਮਤ ਕਿੰਨੀ ਹੈ ਜੀ ਇਹਦੀ ਕੀਮਤ?
ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇਹਦੇ ਚੋਂ ਮਾਸ ਕਿੰਨਾ ਨਿਕਲੂਗਾ?
ਮਾਲ ਲੱਗ ਜਾ ਡੇਢ ਕੁਆਂਟਲ ਜੀ।
ਡੇਢ ਕੁਇੰਟਲ ਵਜਨ ਦਾ ਇਹ ਬੱਕਰਾ ਅ, ਭੇਡ ਅ, ਦੁੰਬਾ ਔਰ ਇੱਕ ਲੱਖ ਦਸ ਹਜ਼ਾਰ ਰੁਪਇਆ।
ਹਾਂਜੀ, ਨੱਬੇ ਨੱਬੇ ਹਜ਼ਾਰ ਕੀਮਤ ਲੱਗ ਚੁੱਕੀ ਆ।
ਨੱਬੇ ਹਜ਼ਾਰ ਤੱਕ ਭਾਈ ਸਾਹਿਬ ਦੱਸਦੇ ਆ ਵੀ ਕੀਮਤ ਇਹਦੀ ਲੱਗ ਚੁੱਕੀ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਊਦੀ ਅਰੇਬੀਆ ਦੇ ਵਿੱਚ ਜਿਹੜੇ ਉੱਥੋਂ ਦੇ ਸ਼ੇਖ ਕੁਰਬਾਨੀ ਦੇਣ ਦੇ ਵਿੱਚ ਆਹ ਜਾਨਵਰ ਦੀ ਵਰਤੋਂ ਕਰਦੇ ਆ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਦੇਖ ਸਕਦੇ ਹੋ, ਦੇਖੋ ਦੁੰਬਾ, ਇਹਨੂੰ ਦੁੰਬਾ ਕਿਹਾ ਜਾਂਦਾ। ਲੇਕਿਨ ਅੱਜ ਸਾਡੇ ਭਾਰਤ ਦੇ ਵਿੱਚ ਸਾਡਾ ਮੁਸਲਿਮ ਭਾਈਚਾਰਾ ਇਹਨੂੰ ਵੇਚਣ ਵਾਸਤੇ ਸਾਡੇ ਲੁਧਿਆਣੇ ਵਿੱਚ ਆਇਆ। ਸ਼ਾਇਦ ਜਿਹੜਾ ਜਾਨਵਰ ਦੇਖਣ ਵਾਸਤੇ ਤੁਸੀਂ ਤੁਹਾਨੂੰ ਸਾਊਦੀ ਅਰੇਬੀਆ ਜਾਣਾ ਪਵੇ, ਉਹ ਜਾਨਵਰ ਅੱਜ ਸਾਡੇ ਲੁਧਿਆਣੇ ਦੇ ਵਿੱਚ ਮੈਂ ਤੁਹਾਨੂੰ ਆਪਣੇ ਚੈਨਲ ਰਾਹੀਂ, ਹਾਲਾਤੇ ਪੰਜਾਬ ਰਾਹੀਂ ਦਿਖਾ ਰਿਹਾ ਆ। ਤੁਸੀਂ ਦੇਖ ਸਕਦੇ ਹੋ, ਇਹ ਦੁੰਬੇ ਦੀ ਉਮਰ ਕਿੰਨੀ ਹੈ ਜੀ?
ਉਮਰ ਕਿੰਨੀ ਹੈ?
हाँ जी,
साल है।
इस दो साल।
दो साल। हाँ जी।
तो ये वैसे बेसिकली है कहाँ का जानवर है ये?
हाँ जी।
सऊदी अरब का है।
सऊदी अरेबिया का।
ਹਾਂ ਯਾਰ, ਅਜ ਅਜਮੇਰ
तो ये आपके पास आया?
हाँ हाँ हाँ।
ਪਾਲਦੇ ਆ ਜੀ ਇਹਨੂੰ ਇੱਥੇ।
अच्छा, इसको अजमेर पाला जाता है।
ਅਜਮੇਰ ਤੋਂ ਲੈ ਕੇ ਆ ਰਹੇ ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਦੋ ਦੁੰਬੇ ਆ ਇਸ ਮੰਡੀ ਦੇ ਵਿੱਚ, ਸਿਰਫ ਦੋ ਹੀ ਆ।
ਦੋ ਹੀ ਹੈ, ਦੋ ਹੀ।
ਇੰਨੀ ਵੱਡੀ ਬੱਕਰਾ ਮੰਡੀ ਤੁਸੀਂ ਦੇਖ ਰਹੇ ਹੋ। ਆ ਦੇਖੋ, ਬੱਕਰੇ ਪੱਤੇ ਖਾ ਰਹੇ ਆ, ਲੇਕਿਨ ਦੁੰਬੇ ਸਿਰਫ ਔਰ ਸਿਰਫ ਅਜਮੇਰ ਤੋਂ ਇਹ ਭਾਈ ਆਪਣੇ ਲੈ ਕੇ ਆਏ ਆ ਕੁਰਬਾਨੀ ਦੇਣ ਦੇ ਲਈ।
ਦੇਖ ਲੈ।
ਇਹ ਆਪਣਾ ਮੁਸਲਿਮ ਭਾਈਚਾਰਾ ਸਤਾਰਾਂ
ਦੂ ਇਹ
ये धूम है, ये
ਜੂਨ ਨੂੰ।
ਇਹਨੂੰ ਦੁੰਬ ਕਹਿੰਦੇ ਆ ਜੀ ਇਹਨੂੰ।
ये ਇਹਨੂੰ ਕਹਿੰਦੇ ਧੂਮ ਹੈ।
ਅੱਛਾ, ਇਹ ਕੀ ਚੀਜ਼ ਆ?
हाँ हाँ, धूम है।
ਮਤਲਬ ਇਹਦੇ ਮਾਸ ਲਟਕਦਾ ਇਹਦਾ, ਹਨਾ?
ਇਹੀ ਸ਼ਾਨ ਆ ਜੀ ਇਹਦੀ।
हाँ हाँ, ये है, ये देखो,
ਅੱਛਾ, ਠੀਕ ਹੈ।
ਇਹਦੀ ਪੂੰਛ ਨਹੀਂ ਹੁੰਦੀ ਮਤਲਬ, ਬਸ ਆਹੀ ਚੀਜ਼ ਨੂੰ ਦੁੰਬ ਕਹਿੰਦੇ ਆ ਜੀ ਇਹਨੂੰ,
पूंछ नहीं होती है।
ਅੱਛਾ ਅੱਛਾ, ਇਹਨੂੰ ਇਸ ਕਰਕੇ ਦੁੰਬਾ ਕਹਿੰਦੇ ਆ।
ਦੁੰਬਾ ਕਹਿੰਦੇ ਆ ਜੀ ਇਹ।
ਦੋਸਤੋ, ਦੇਖ ਸਕਦੇ ਹੋ ਤੁਸੀਂ ਕਿੰਨੇ ਅੱਛੇ ਤਰੀਕੇ ਨਾਲ ਆਪਾਂ ਨੂੰ ਭਾਈਚਾਰੇ ਵਾਲੇ ਬੰਦੇ ਆਪਾਂ ਨੂੰ ਐਕਸਪਲੇਨ ਕਰ ਰਿਹਾ ਵੀ ਇਹਨੂੰ ਦੁੰਬਾ ਕਿਉਂ ਕਿਹਾ ਜਾਂਦਾ। ਆਹੀ ਰੀਜ਼ਨ ਹੈ ਜਿਹੜਾ, ਇੱਕ ਵਾਰੀ ਹੱਥ ਲਗਾਈਓ ਇਹਨੂੰ, ਆਹੀ ਰੀਜ਼ਨ ਹੈ ਵੀ ਇਹਨੂੰ ਦੁੰਬਾ ਤਾਂ ਕਿਹਾ ਜਾਂਦਾ ਇਹਦੇ ਪਿੱਛੇ।
ਇਹਦੀ ਕੀਮਤ ਜੀ ਇੱਕ ਲੱਖ ਦਸ ਹਜ਼ਾਰ ਲੱਗ, ਇੱਕ ਲੱਖ ਦਸ ਹਜ਼ਾਰ ਦੀ ਨੱਬੇ ਹਜ਼ਾਰ ਦੇ ਰਹੇ ਆ, ਪਰ ਦੇ ਨਹੀਂ ਰਹੇ ਅਸੀਂ।
ਆਹ ਦੇਖੋ, ਆਹ ਦੁੰਬਾ, ਆਹ ਦੇਖੋ।
ਇਸ ਕਰਕੇ ਦੁੰਬੇ ਦੀ ਪੂੰਛ ਨਹੀਂ ਹੁੰਦੀ, ਸਿਰਫ ਆਹ ਚੀਜ਼ ਨੂੰ ਦੁੰਬਾ ਕਹਿੰਦੇ ਆ।
ਹਾਂ ਦੋਸਤੋ, ਤੁਸੀਂ ਸਮਝ ਸਕਦੇ ਹੋ ਕਿੰਨੀ ਖੂਬਸੂਰਤ ਚੀਜ਼ ਹੈ। ਔਰ ਤੁਹਾਨੂੰ ਮੈਂ ਹੋਰ ਵੀ ਦਿਖਾਣਾ, ਤੁਹਾਨੂੰ ਦੁੰਬੇ ਵੀ ਦਿਖਾਤੇ, ਤੋਤਾਪੁਰੀ ਵੀ ਦਿਖਾਤੇ, ਅਜਮੇਰੀ ਵੀ ਦਿਖਾਤੇ। ਆਹ ਦੇਖ ਸਕਦੇ ਹੋ ਬੱਕਰੀਆਂ, ਬੱਕਰੇ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਬੱਕਰੇ ਆ।
ये दिखा दो मेरे वाले। बहुत सोने सोने।
ਔਰ ਆ ਤੂੜੀ ਖਾ ਰਹੇ ਆ, ਵਿੱਚ ਸਰੋਂ ਪਾਈ ਹੋਈ ਆ, ਹੋਰ ਖੱਲ ਖੁੱਲ ਪਾਈ ਹੋਈ ਆ।
हाँ,
ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ।
ये देखिए, हिरन का बच्चा देखिए, हिरन है। उजा उजा।
ਇਹ ਹਿਰਨ ਹੈ?
हाँ, एकदम प्योर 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 रसला माल।
ਹੈਂ?
उजा देखो देखो कितनी।
ਲਓ ਦੋਸਤੋ, ਬਕਰੀਦ ਦੇ ਕੁਰਬਾਨੀ ਦੇ ਮੌਕੇ ਤੇ ਹਿਰਨ ਵੀ ਆਏ ਹੋਏ ਆ। ਇਹ ਹਿਰਨ ਹੈ,
हाँ, नहीं नहीं, हिरन के जैसा सींग है इसका।
ਸੀਂਗ ਹਿਰਨ ਜੈਸੇ ਹੈ। ਦੋਸਤੋ, ਹਿਰਨ ਨਹੀਂ ਹੈ, ਕਿਉਂਕਿ ਕੁਰਬਾਨੀ ਤਾਂ ਸਿਰਫ ਬੱਕਰੇ ਦੀ ਹੀ ਆ
ਨਸਲ ਆ ਜੀ ਇਹਨਾਂ ਦੀ ਕਰਕੇ।
ਮੰਨੀ ਜਾਂਦੀ ਆ। ਆਹ ਦੇਖੋ ਤੁਸੀਂ ਕਿੰਨੇ ਪਿਆਰੇ, ਖੂਬਸੂਰਤ ਔਰ ਰੰਗ ਬਰੰਗੇ। ਔਰ ਮੁਸਲਿਮ ਭਾਈਚਾਰਾ ਸਾਡਾ ਸਤਾਰਾਂ ਜੂਨ ਨੂੰ ਬੜੀ ਸ਼ਰਧਾ ਦੇ ਨਾਲ ਬਕਰੀਦ ਮਨਾਉਣ ਜਾ ਰਿਹਾ। ਔਰ ਤੁਸੀਂ ਆ ਬਕਰੀਦ,
ਆਹ ਬਜ਼ੁਰਗ ਨੂੰ ਚੌਂਤੀ ਵੀਹ ਸਾਲ ਹੋ ਗਏ ਇੱਥੇ ਮੰਡੀ ਦੇ ਵਿੱਚ ਇਹਨਾਂ ਨੂੰ ਵਪਾਰ ਕਰਦੇ।
आपको बकरा का व्यापार करते हुए कितना देर हो गया?
हो गया बीस पच्चीस साल, बीस पच्चीस बीस पच्चीस साल हो गए।
हाँ जी, थोड़ा आवाज ऊंची है। बीस पच्चीस साल। कहाँ के रहने वाले हो आप?
रहना जिला मुजफ्फरनगर,
मुजफ्फरनगर। क्या नाम क्या आपका?
नाम मेरा महबूब। महबूब।
महबूब।
ਦੋਸਤੋ, ਤੁਸੀਂ ਦੇਖ ਸਕਦੇ ਹੋ ਬੱਕਰਾ ਮੰਡੀ ਦੇ ਵਿੱਚ ਵੀਹ ਸਾਲ, ਪੱਚੀ ਸਾਲ ਤੋਂ ਬੱਕਰੇ ਦਾ ਕੰਮ ਕਰਦੇ ਹੋਏ ਮੁਜ਼ੱਫਰਨਗਰ ਦੇ ਮਹਿਮੂਦ, ਤੁਹਾਡਾ ਕੀ ਤਜਰਬਾ ਕਹਿੰਦਾ? ਤੁਸੀਂ ਹਰ ਸਾਲ ਇੱਥੇ ਆਉਂਦੇ ਹੋ ਔਰ ਤੁਹਾਨੂੰ ਸੀਜ਼ਨ ਹੈ?
ਇੱਥੇ ਆਂਦਾ ਜੀ। रहता भी अंदे हूँ, रहता भी अंदे हूँ।
अच्छा, पंजाब में ही रहते हो, लुधियाना में ही?
जी हाँ,
अच्छा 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 कौन सी जगह पे?
मैं रहता हूँ फील्डगंज।
ਫੀਲਡਗੰਜ।
एक शक्ति नगर है मकान मेरा, एक फील्डगंज।
ਹਾਂ ਦੋਸਤੋ, ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਮੁਸਲਿਮ ਭਾਈਚਾਰੇ ਨੇ ਟੈਂਟ ਲਾਏ ਹੋਏ ਆ ਬੱਕਰੀਆਂ ਨੂੰ ਔਰ ਆਪਣੀ ਗਰਮੀ ਤੋਂ ਬਚਣ ਲਈ ਛਾਵਾਂ ਕੀਤੀਆਂ ਹੋਈਆਂ ਔਰ ਬਕਰੀਦ ਦੇ ਮੌਕੇ ਤੇ। ਹਾਂ, ਆਹ ਦੇਖੋ,
ਓ ਲਓ ਲਾ ਚਲੋ। ਅਰੇ ਫੜ ਬੱਚਾ ਨੂੰ।
ਆਹ ਰੇ ਦੇਖ ਦੇਖ ਆਹ ਰੇ ਦੇਖੋ, ਕਿਆ ਸੋਹਣੇ ਸੋਹਣੇ ਬੱਚੇ।
ਇਹ ਸਿਰਫ ਮੰਜੀ ਤੇ ਹੀ ਰਹਿ ਸਕਦਾ।
ਅੱਛਾ, ਇਹ ਮੰਜੀ ਤੇ ਹੀ ਰਹਿੰਦਾ?
ਮੰਜੀ ਤੇ ਹੀ ਬੈਠੂਗਾ,
ਬੈੱਡ ਤੇ ਪਾ ਲਓ, ਮੰਜੀ ਤੇ ਪਾ ਲਓ, ਬਾਥਰੂਮ ਨਹੀਂ ਕਰਦਾ ਇਹ।
ਪੱਖੇ 'ਚ ਰਹੂਗਾ, ਬਾਥਰੂਮ ਕਰੂਗਾ ਬਾਥਰੂਮ 'ਚ ਜਾ ਕੇ ਹੀ।
ਅੱਛਾ ਅੱਛਾ, ਇਹ ਮੰਜੀ ਤੇ ਸੌਊਗਾ।
ਹਾਂਜੀ, ਘਰ ਦਾ ਪਾਲਿਆ ਹੋਇਆ, ਘਰ ਦਾ ਪਾਲਿਆ ਹੋਇਆ ਬੱਚਾ।
ਅਰੇ ਵਾਹ ਦੋਸਤੋ, ਦੇਖੋ ਬੱਚਿਆਂ ਤਰ੍ਹਾਂ ਪਾਲੇ ਹੋਏ ਬੱਕਰੇ। ਸਤਾਰਾਂ ਹੁਣ ਵੀ ਮੰਜੇ ਤੇ ਬੈਠਾ ਸੀ ਔਰ ਮੰਜੇ ਤੇ ਹੀ ਰਹਿੰਦਾ ਔਰ ਮੰਜੇ ਤੇ ਹੀ ਸੌਂਦਾ, ਲੇਕਿਨ ਪਿਸ਼ਾਬ ਨਹੀਂ ਕਰਦਾ।
ਹੁਣੇ ਮੰਜੀ ਤੇ ਹੀ ਬੈਠਿਆ ਸੀਗਾ।
ਪਿਸ਼ਾਬ ਕਰਨਾ ਹੋਵੇ ਤਾਂ ਇਹਨੇ ਕਿੱਥੇ ਜਾਂਦਾ?
ਅਬ ਵਾਸ਼ਰੂਮ ਚੱਲ ਜੂਗਾ ਜਾਂ ਬਾਹਰ ਗਲੀ 'ਚ ਜਾ ਕੇ ਕਰਦਾ ਸੀ।
ਤੇ ਪੋਟੀ ਕਰਨ ਵੇਲੇ ਕਿੱਥੇ?
ਉੱਥੇ ਹੀ ਗਲੀ 'ਚ, ਘਰੇ ਨਹੀਂ ਕਰਨਾ ਇਹਨੇ ਕੁਝ ਵੀ।
ਅੱਛਾ, ਤੁਸੀਂ ਇਹਨੂੰ ਸਿਖਾਇਆ ਹੈ?
ਸਟਾਰਟਿੰਗ ਦਸ ਦਿਨ ਦਾ ਬੱਚਾ ਸੀ ਜਦ ਆਪਾਂ ਲੈ ਕੇ ਆਏ ਸੀ ਇਹਨੂੰ।
ਹੁਣ ਕਿੰਨੀ ਦੇਰ ਦਾ ਇਹ ਹੁਣ?
ਹੁਣ ਇਹਨੂੰ ਇੱਕ ਸਾਲ ਤੋਂ ਉੱਤੇ ਹੋ ਗਿਆ।
ਦੋਸਤੋ, ਤੁਸੀਂ ਆ ਦੇਖ ਸਕਦੇ ਹੋ, ਆਹ ਬੱਕਰੇ ਦੀ ਗੱਲ ਕੀਤੀ ਜਾ ਰਹੀ ਹੈ ਔਰ ਆਹ ਬੱਚਾ ਕਰ ਰਿਹਾ। ਬੇਟਾ, ਆਪਕਾ ਨਾਮ ਕੀ ਹੈ?
ਮੁਹੰਮਦ ਸ਼ਾਦਮਾਨ।
ਮੁਹੰਮਦ ਸ਼ਾਨ। ਆ ਦੇਖ ਸਕਦੇ ਹੋ ਕਿੰਨੀ, ਦੇਖੋ ਬੱਚੇ ਦੀ ਇੱਕੀ ਹਜ਼ਾਰ ਕੀਮਤ ਲੱਗ ਚੁੱਕੀ ਹੈ ਔਰ ਇੱਕ ਸਾਲ ਦਾ ਬੱਚਾ ਔਰ ਮੰਜੇ ਤੇ ਨਾ ਮੀਂਗਣਾ ਕਰੇ ਨਾ ਪਿਸ਼ਾਬ ਕਰੇ।
ਇਹਦੀ ਇੱਕੀ ਹਜ਼ਾਰ ਦੀ ਕੀਮਤ ਲੱਗ ਗਈ ਹੈ, ਇੱਕੀ ਹਜ਼ਾਰ ਰੁਪਈਆ। ਉਹ ਬੱਚਾ ਦੇ ਨਹੀਂ ਰਿਹਾ, ਕਹਿੰਦਾ ਮੇਰਾ ਬੱਚਾ ਮੈਂ ਨਹੀਂ ਦੇਣਾ ਹਲੇ।
ਆਹ ਦੇਖੋ ਤੁਸੀਂ ਦੋ- ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਪਿਛਲੇ ਦਸ ਕਿੰਨੇ ਦਿਨ ਤੇ ਸਤਾਰਾਂ ਤਰੀਕ ਤੱਕ ਚੱਲੂਗੀ,
ਇਹ ਵੇਚਣਾ ਹੈ।
ਹਾਂਜੀ, ਸੋਲਾਂ ਲਾਸਟ।
ਸੋਲਾਂ ਤਰੀਕ ਤੱਕ। ਫਿਰ ਜਿਹੜੇ ਬ- ਬਚ ਗਏ ਉਹਨਾਂ ਨੂੰ ਪੈਕ ਕਰਕੇ ਵਾਪਸ ਲੈ ਜਾਓਗੇ,
ਬਚਣਾ ਕੁਛ ਵੀ ਨਹੀਂ ਹੈ, ਸ਼ਾਮ ਤੱਕ ਸੋਲਾਂ ਤਰੀਕ ਤੇ ਸਾਰੇ ਖਤਮ ਹੋ ਜਾਣੇ ਆ ਜੀ ਇਹ।
ਘੱਟ ਵੱਧ ਕਰਕੇ, ਉੱਤੇ ਥੱਲੇ ਕਰਕੇ।
ਹਾਂਜੀ, ਸਾਰੇ ਖਤਮ ਹੋ ਜਾਂਦੇ ਆ, ਨਿਬੜ ਜਾਂਦੇ ਆ।
ਹਾਂ ਦੋਸਤੋ, ਤੁਹਾਨੂੰ ਇਹ ਬੱਕਰਾ ਮੰਡੀ ਬਕਰੀਦ ਦੇ ਦਿਨਾਂ ਵਿੱਚ ਕਾਰੋਬਾਰੇ 'ਚ ਲੱਗੀ ਹੋਈ ਕਿੱਦਾਂ ਲੱਗੀ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਆ ਉਹ ਬਜ਼ੁਰਗਾਂ ਨੂੰ ਲਓ ਜੀ, ਦੇਖੋ ਤੀਹ ਸਾਲ ਪੁਰਾਣੇ, ਪਹਿਲਾਂ ਤੁਹਾਨੂੰ ਵੀਹ ਸਾਲ ਪੁਰਾਣੇ ਬਜ਼ੁਰਗ ਮਿਲਾਏ ਆ।
ਉਹਨਾਂ ਨੂੰ ਤੀਹ ਸਾਲ ਹੋ ਗਏ ਜੀ ਇੱਥੇ, ਤੀਹ ਸਾਲ ਹੋ ਗਏ ਜੀ।
ਆ ਤੁਹਾਨੂੰ ਕਿੰਨੇ ਸਾਲ ਹੋ ਗਏ ਜੀ?
हो गए सोलह सत्रह साल।
ਸੋਲਾਂ। ਤੁਸੀਂ ਝੂਠ ਬੋਲੀ ਜਾਂਦੇ ਹੋ ਯਾਰ।
ਨਹੀਂ ਤੀਹ। ਅੱਛਾ, ਉਹ ਦੂਜੇ ਚਾਚਾ ਜੀ ਆ, ਉਹ ਇਹਨਾਂ ਨਾਲ ਹੀ ਆ।
ਸੋਲਾਂ ਸਤਾਰਾਂ ਸਾਲ।
ਆਏਗੇ।
हाँ, अच्छा, ये बकरे लेके आए हो आप कहाँ से?
हाँ जी, हाँ जी। गंगो, गंगो जिला सहारनपुर।
ਸਹਾਰਨਪੁਰ ਜ਼ਿਲ੍ਹੇ ਤੋਂ ਭਾਈ ਸਾਹਿਬ ਬਜ਼ੁਰਗ ਆਪਣੇ ਆਏ ਆ ਔਰ ਆ ਬੱਕਰੇ ਲੈ ਕੇ। ਔਰ ਦੇਖੋ ਸਾਰਾ ਮੁਸਲਿਮ ਭਾਈਚਾਰਾ ਕਿੰਨੀ ਸ਼ਰਧਾ ਨਾਲ, ਕਿੰਨੇ ਪੀਸਫੁਲੀ, ਸ਼ਾਂਤਮਈ ਤਰੀਕੇ ਦੇ ਨਾਲ ਗਰਮੀ ਦੇ ਮੌਸਮ ਵਿੱਚ ਆਪਣੇ ਆਪਣੇ ਬੱਕਰੇ। ਔਰ ਤੁਹਾਨੂੰ ਇੱਕ ਹੋਰ ਗੱਲ ਦਿਖਾਣਾ, ਆ ਦੇਖੋ, ਆ ਦੇਖੋ, ਨੀਲੇ ਰੰਗ ਦਾ ਨਿਸ਼ਾਨ ਲੱਗਾ ਹੋਇਆ ਨਾ, ਦੋਸਤੋ, ਇਹ ਸਾਰੇ ਜਾਨਵਰਾਂ ਨੂੰ ਸਾਰੇ ਭਰਾਵਾਂ ਨੇ ਅਲੱਗ-ਅਲੱਗ ਕਿਸਮ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਤਾਂ ਕਿ ਕਿਸੇ ਨਾਲ ਵੀ ਕੋਈ ਬੱਕਰਾ ਮਿਕਸ ਨਾ ਹੋ ਜਾਵੇ ਔਰ ਮੇਰਾ ਬੱਕਰਾ ਤੁਹਾਡੇ ਕੋਲ ਨਾ ਚਲਾ ਜਾਵੇ ਔਰ ਤੁਹਾਡਾ ਬੱਕਰਾ ਮੇਰੇ ਕੋਲ ਨਾ ਆ ਜਾਵੇ। ਇਸ ਮਕਸਦ ਨਾਲ ਇਹਨਾਂ ਨੇ ਆ ਦੇਖੋ, ਆ ਦੇਖੋ, ਆ ਦੇਖੋ, ਇਹਦੇ ਮੱਥੇ ਤੇ ਵੀ, ਗਰਦਨ ਤੇ ਉਹ ਦੇਖੋ ਆ ਨੀਲਾ ਰੰਗ ਲਾਇਆ ਹੋਇਆ। ਹਰ ਬੰਦੇ ਨੇ ਅਲੱਗ-ਅਲੱਗ ਰੰਗ ਲਗਾਏ ਹੋਏ ਆ ਤਾਂ ਕਿ ਬੱਕਰੇ ਮਿਕਸ ਨਾ ਹੋ ਜਾਣ ਔਰ ਮੇਰਾ ਪ੍ਰੋਫਿਟ ਤੁਹਾਡੀ ਜੇਬ 'ਚ ਜਾਂ ਤੁਹਾਡਾ ਪ੍ਰੋਫਿਟ ਮੇਰੀ ਜੇਬ 'ਚ ਨਾ ਚਲਾ ਜਾਵੇ, ਕਿਉਂਕਿ ਕੁਰਬਾਨੀ ਦੇਣ ਵਾਲੇ ਨੂੰ ਨਹੀਂ ਪਤਾ ਕਿ ਆਪਾਂ ਬੱਕਰਾ ਜਿਹੜਾ ਖਰੀਦ ਰਹੇ ਹਾਂ ਕਿਹਦੇ ਤੋਂ ਖਰੀਦ ਰਹੇ ਹਾਂ। ਕੋਈ ਬੱਕਰਾ ਆਹ ਦੇਖ ਸਕਦੇ ਹੋ ਤੁਸੀਂ,
बच्चों खड़े करिए।
ਆਹ ਦੇਖੋ ਬੱਕਰੇ।
ਇਹ ਦੋਨਾਂ ਦੀ ਕੀਮਤ ਜੀ ਨੱਬੇ ਹਜ਼ਾਰ ਰੁਪਈਆ ਆ।
ਅੱਛਾ,
ਆਹ ਦੋ ਵਾਈਟ ਦੀ
एक लाख नब्बे हजार की, एक लाख नब्बे की।
ਆ ਲਓ ਜੀ, ਫੜੋ।
ਵਾਹ ਬਈ ਵਾਹ, ਕੀ ਬਾਤ ਹੈ। ਦੋਸਤੋ, ਕਿੰਨੇ ਖੂਬਸੂਰਤ ਬੱਕਰੇ ਤੁਹਾਨੂੰ ਅੱਜ ਦਿਖਾ ਰਿਹਾ ਮੈਂ, ਸ਼ਾਇਦ ਤੁਹਾਡੇ ਲਈ ਬਹੁਤ ਵਧੀਆ ਔਰ ਨਵੀਂ ਗੱਲ ਹੋਏਗੀ। ਆਹ ਦੇਖੋ ਬੱਕਰੇ,
एक लाख नब्बे नब्बे हजार के।
ਇਹ ਲੱਖ ਲੱਖ ਰੁਪਏ, ਨੱਬੇ ਨੱਬੇ ਹਜ਼ਾਰ ਕੇ ਬੱਕਰੇ ਹੈ ਔਰ ਕੁਰਬਾਨੀ ਦੇਣ ਦੇ ਲਈ ਲੋਕ, ਲੁਧਿਆਣਾ ਇੱਕ ਮਹਾਨਗਰ ਹੈ ਔਰ ਇਹਦੇ ਵਿੱਚ ਪੈਸੇ ਦੀ ਕਮੀ ਨਹੀਂ, ਇਸ ਕਰਕੇ ਇੱਥੇ ਰੇਟ ਵੀ ਅੱਛਾ ਲੱਗ ਜਾਂਦਾ।
हाँ।
ਇਸੇ ਕਰਕੇ ਯੂਪੀ ਔਰ ਬਿਹਾਰ ਤੋਂ, ਬਾਹਰਲੇ ਜ਼ਿਲ੍ਹਿਆਂ ਤੋਂ, ਮੁਜ਼ੱਫਰਨਗਰ ਤੋਂ ਇੱਥੇ ਲੋਕ ਆ ਕੇ ਬੱਕਰਾ ਵੇਚਣ ਆਉਂਦੇ ਆ। ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ, ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ।
ਆ ਜੀ ਮੇਨ ਮੰਡਾ ਸਾਡਾ ਮੰਡੀ ਦਾ।
ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.